ਲੁਧਿਆਣਾ ਦੇ ਡਿਵੀਜ਼ਨ ਨੰਬਰ 6 ਪੁਲਿਸ ਥਾਣੇ ਦੇ ਅੱਗੇ, ਜਿੱਥੇ ਕਿ ਜੋ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਜੋ ਨੌਜਵਾਨ ਦੇ ਪਰਿਵਾਰਕ ਮੈਂਬਰ ਨੇ, ਉਹ ਇੱਥੇ ਇਕੱਠੇ ਹੋਏ ਨੇ। ਕੱਲ ਦੀ ਘਟਨਾ, ਨੌਜਵਾਨ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਤੇ ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ, ਜਿਸ ਨੂੰ ਲੈ ਕੇ ਜੋ ਨੌਜਵਾਨ ਆ, ਉਸ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਆਓ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ, ਕਦੋਂ ਦੀ ਘਟਨਾ ਤੇ ਕਿੰਨਾ ਵਿਅਕਤੀਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਹਾਂਜੀ ਭਰਾ ਜੀ, ਕੀ ਨਾਂ ਤੁਹਾਡਾ?
ਦੀਪਕ ਨਾਮ ਹੈ ਜੀ।
ਜੀ ਵੀ ਦੱਸੋਗੇ ਘਟਨਾ ਕਿੱਦਾਂ ਘਟਨਾ ਹੋਈ ਹੈ ਤੇ ਕਿੰਨਾ ਵਿਅਕਤੀਆਂ ਨੇ ਘਟਨਾ ਨੂੰ ਅੰਜਾਮ ਦਿੱਤਾ?
ਸਰ, 20-25 ਜਾਣੇ ਸੀਗੇ ਮੌਕੇ ਤੇ, ਮੁੰਡਾ ਨਾਲ ਸੀਗਾ ਜੀ। ਇਹ ਦੱਸ ਰਿਹਾ, ਥੋੜਾ ਘਬਰਾਇਆ ਹੋਇਆ ਮੁੰਡਾ, ਬੋਲ ਨਹੀਂ ਪੈ ਰਿਹਾ। ਇਹਨਾਂ ਨੇ ਮੈਨੂੰ ਦੱਸਿਆ ਵੀ ਕਹਿੰਦੇ ਵੀ 20-25 ਜਾਣੇ ਸੀਗੇ। ਉਹ ਜਿਨ੍ਹਾਂ ਦਾ ਡੈਥ ਹੋਈ ਹੈ, ਉਹਨਾਂ ਦਾ ਨਾਂ ਜੀ ਕਿਸ਼ਨ ਥਾਪਾ ਹੈ ਜੀ। ਉਹ ਪਾਣੀ ਪੀ ਰਹੇ ਸੀਗੇ। ਉਸ ਤੋਂ 2-3 ਘੰਟੇ ਪਹਿਲਾਂ ਥੋੜੀ ਜਿਹੀ ਬਹਿਸ ਹੋਈ ਸੀ ਖਾਨ ਖਾਨ ਨਾਂ ਦੇ ਮੁੰਡੇ ਨਾਲ, ਥੋੜੀ ਬਹੁਤ ਬਹਿਸ ਹੋਈ ਸੀਗੀ ਤੇ ਉਹ ਬਹਿਸ ਨੂੰ ਲੈ ਕੇ ਉਹ ਮੁੰਡੇ ਨੇ 20-25 ਜਾਣੇ ਬੁਲਾਏ, ਜਿਨ੍ਹਾਂ ਦੇ ਵਿੱਚ ਇੱਕ ਨਾਮ ਹੈ ਜੀ ਰਾਣਾ ਰਾਣਾ। ਠੀਕ ਹੈ ਜੀ। ਬਾਹਰ ਬਾਕੀ ਸਾਰੇ ਮੁੰਡਿਆਂ ਨੇ ਮੂੰਹ ਢਕੇ ਹੋਏ ਸੀਗੇ ਜੀ, ਉਹਨਾਂ ਦੇ ਬਾਰੇ ਨਹੀਂ ਪਤਾ, ਉਹ ਬਾਹਰ ਦੇ ਮੁੰਡੇ ਆ ਜੀ। ਤੇ ਜਿਹੜੇ ਜਿਹੜੇ ਵਾਰਦਾਤ ਜਿਹਦੇ ਨਾਲ ਕੀਤਾ ਹੈ ਜੀ, ਸਾਰਾ ਸਮਾਨ ਉੱਥੇ ਪਿਆ ਸੀਗਾ ਜੀ। ਗਰਾਰੀ, ਚੈਨ ਸੈੱਟ ਦੀ ਜਿਹੜੀ ਗਰਾਰੀ ਹੁੰਦੀ ਹੈ, ਉਹਨਾਂ ਨੇ ਵੈਲਡਿੰਗ ਕਰਾ ਕੇ ਬਣਾਇਆ ਸੀਗਾ ਜੀ। ਉਹ ਪਾਣੀ ਪੀ ਰਹੇ ਸੀਗੇ, ਜਿਨ੍ਹਾਂ ਦੀ ਡੈਥ ਹੋਈ ਉਹ ਪਾਣੀ ਪੀ ਰਹੇ ਸੀਗੇ, ਪਿੱਛੋਂ ਆ ਕੇ ਵਾਰਦਾਤ ਦਿੱਤਾ ਹੈ ਜੀ।
ਤੇ ਤੁਹਾਡੇ ਨਾਲ ਕੀ ਰਿਸ਼ਤਾ ਜੀ ਜਿਹਨਾਂ ਦੀ ਡੈਥ ਹੋਈ ਹੈ?
ਮੇਰੇ ਜੀ ਮਾਮਾ ਨੇ ਜੀ, ਮੈਂ ਉਹਨਾਂ ਦਾ ਭਾਂਜਾ ਜੀ।
ਕੀ ਮਤਲਬ ਕਾਰਨ ਕੀ ਆ? ਕੋਈ ਖੁੰਦਸ, ਪੁਰਾਣੀ ਖੁੰਦਸ ਹੈ ਜਾਂ ਕੀ ਕੋਈ ਲੁੱਟ ਖੋਹ, ਕੀ ਘਟਨਾ?
ਸਰ, ਹੁਣ ਪੁਰਾਣੀ ਖੁੰਦਕ ਨੂੰ ਲੈ ਕੇ ਨਵੇਂ ਖੁੰਦਕ 'ਚ ਬਦਲ ਗਈ ਨਾ ਸਰ। ਜਾਨੋਂ ਹਮਲਾ ਕੀਤਾ ਗਿਆ। ਚਲੋ ਖੁੰਦਕ ਸੀਗੀ, ਮਾਰ ਦਿੰਦੇ, ਲੱਤ ਬਾਂਹ ਤੋੜ ਦਿੰਦੇ ਵੀ ਬੰਦੇ ਨੂੰ ਜਾਨ ਤਾਂ ਬਖਸ਼ ਦਿੰਦੇ, ਜਾਨੋਂ ਹੀ ਮਾਰਤਾ ਜੀ। ਇਹ ਕਿਹੜੀ ਖੁੰਦਕ? ਉਹ ਨਾਲੇ ਸੁਣਨ 'ਚ ਆਇਆ ਜੀ, ਸਾਰੇ ਉਹ ਬਚਪਨ ਦੇ ਦੋਸਤ ਸੀ।
ਤੇ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ ਜਾਂ ਮਤਲਬ ਹਸਪਤਾਲ ਦੇ ਵਿੱਚ ਲੱਗੇ?
ਜਿਸ ਮੌਕੇ ਤੇ ਮੈਂ ਜਿੱਥੇ ਪਹੁੰਚਿਆ ਵੀ ਉੱਥੇ ਕੋਈ ਹੱਥ ਨਹੀਂ ਲਾ ਰਿਹਾ ਸੀਗਾ। ਉਹ ਸਾਰੇ ਇਹ ਕਹਿ ਰਹੇ ਸੀਗੇ ਵੀ ਜਿਹੜੇ ਕਹਿ ਕੇ ਉਹ ਜਿਹੜੇ ਮੁੰਡੇ ਆਏ ਸੀ ਜਿਨ੍ਹਾਂ ਨੇ ਮਾਰਿਆ ਜੀ, ਉਹ ਸਾਰੇ ਕਹਿ ਕੇ ਗਏ ਆ ਵੀ ਜੇ ਬੋਡੀ ਨੂੰ ਕੋਈ ਹੱਥ ਲਾਊਗਾ, ਅਸੀਂ ਉਹਨਾਂ ਨੂੰ ਵੀ ਮਾਰਾਂਗੇ।
ਤੇ ਪੁਲਿਸ ਪ੍ਰਸ਼ਾਸਨ ਦਾ ਕੋਈ ਉੱਥੇ ਅਧਿਕਾਰੀ ਪਹੁੰਚਿਆ ਮੌਕੇ?
ਪ੍ਰਸ਼ਾਸਨ ਸਰ 3 ਘੰਟੇ ਬਾਅਦ ਉੱਥੇ ਮੌਕੇ ਤੇ ਪਹੁੰਚੀ ਹੋਈ ਸੀਗੀ ਜੀ, ਉਹਨਾਂ ਨੇ ਕਾਰਵਾਈ ਕੀਤੀ ਹੈ ਜੀ। ਉਸ ਤੋਂ ਬਾਅਦ ਅਸੀਂ ਭੁੱਖੇ ਸਾਰੇ ਵੀਰ ਭਰਾ, ਸਾਰੇ ਭੈਣ ਸਾਰੇ ਬੈਠੇ ਹੋਏ ਜੀ, ਸਾਰੇ ਭੁੱਖੇ ਪਏ ਹੈ ਜੀ। ਅਸੀਂ ਇੱਥੇ ਬੈਠੇ ਹੋਏ ਹਾਂ ਜੀ, ਰਾਤ ਦੇ ਬੈਠੇ ਹੋਏ ਹਾਂ ਜੀ। ਕੈਂਸਰ ਹਸਪੀਟਲ 'ਚ ਭਰਾ ਦੀ ਬੋਡੀ ਹੈ ਜੀ, ਇੱਥੇ ਬੈਠੇ ਹੋਏ ਹਾਂ ਜੀ। ਵੀਆਈਪੀ ਬੰਦਾ ਕੋਈ ਹੁੰਦਾ ਜੀ, ਹੁਣੇ ਤੱਕ ਸੁਣਵਾਈ ਹੋ ਜਾਣੀ ਸੀਗੀ। ਅਸੀਂ ਗਰੀਬ ਬੰਦੇ ਆ ਜੀ, ਸਾਡੀ ਕਿੱਥੇ ਸੁਣਵਾਈ ਹੁੰਦੀ ਹੈ ਜੀ?
ਕੋਈ ਪੁਲਿਸ ਦਾ ਅਧਿਕਾਰੀ, ਕੋਈ SHO, ਕੋਈ ਇੰਸਪੈਕਟਰ ਤੁਹਾਡੇ ਨਾਲ?
ਕੋਈ ਨਹੀਂ ਆਇਆ ਸਰ, ਹਜੇ ਤੱਕ ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਸਰ।
ਕੋਈ ਗੱਲਬਾਤ ਨਹੀਂ ਕੀਤੀ?
ਕੋਈ ਗੱਲਬਾਤ ਨਹੀਂ ਹੋਈ ਹੈ ਸਰ। ਅਸੀਂ 10 ਵਜੇ ਦੇ ਖੜੇ ਹਾਂ ਜੀ, ਸਮਝ ਲਓ ਇੱਕ ਸਰ ਮੈਂ ਰਾਤ ਦੇ ਹੀ ਖੜੇ ਹਾਂ ਜੀ, ਰਾਤ ਦੇ ਹੀ ਸਾਰੇ ਜਾਣੇ ਖੜੇ ਹਾਂ ਜੀ। ਇੱਥੇ ਬੁਲਾਇਆ ਸੀ, ਅਸੀਂ ਇੱਥੇ ਆਏ ਹਾਂ ਜੀ।
ਹਜੇ ਤੱਕ ਕੋਈ ਨਹੀਂ ਖੜਾ।
ਤੇ ਕੀ ਮਤਲਬ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ?
ਮੰਗ ਕੀ ਕਰਨਾ ਸਰ, ਸਾਨੂੰ ਇਨਸਾਫ ਚਾਹੀਦਾ ਹੈ ਜੀ। ਜਾਂ ਤਾਂ ਜੀ ਜਿਹੜਾ ਮੁੰਡੇ ਜਿੰਨੇ ਮਾਰਿਆ ਜੀ ਉਹਨਾਂ ਨੂੰ ਸਜ਼ਾ ਦਿਓ ਜਾਂ ਤਾਂ ਫਾਂਸੀ ਦਿਓ ਸਰ, ਪਰ ਸਾਨੂੰ ਇਨਸਾਫ ਚਾਹੀਦਾ ਸਰ। ਸਾਡਾ ਭਰਾ ਗਿਆ ਜੀ।
ਤੇ ਕੀ ਨਾਂ ਭਰਾ ਤੁਹਾਡਾ ਜੀ?
ਮੇਰਾ ਨਾਮ ਸਮੀਰ।
ਵੀਰ ਜੀ, ਤੁਸੀਂ ਨਾਲ ਸੀਗੇ ਜਦੋਂ ਇਹ ਘਟਨਾ ਹੋਈ ਹੈ?
ਹਾਂਜੀ।
ਦੱਸੋਗੇ ਘਟਨਾ ਕਿੱਦਾਂ ਹੋਈ ਹੈ?
ਘਟਨਾ ਇੱਦਾਂ ਹੋਈ ਆ, 7 ਵਜੇ ਉਹ ਖਾਨ ਨਾਲ ਹਾਥਾਪਾਈ ਹੋਈ ਸੀ। ਹਾਂਜੀ।
ਉਸ ਤੋਂ ਬਾਅਦ ਉਹਨਾਂ ਨੇ
ਉਹਨਾਂ ਨੇ ਮੁੰਡੇ ਬੁਲਾ ਲਏ 10:30 ਵਜੇ, ਤਾਂ ਮੁੰਡੇ ਆਏ ਤਾਂ ਮੈਂ ਭੱਜ ਗਿਆ। ਇਹਨਾਂ 'ਚ ਉਹਨਾਂ ਨੇ ਮਾਰਤਾ, ਉਹਨਾਂ ਨੇ ਰੁਕੇ ਵੀ ਨਹੀਂ, ਆਂਦੇ ਸਾਰ ਹੀ।
ਕੋਈ ਮਤਲਬ ਲੁਧਿਆਣਾ ਐਡਾ ਸ਼ਹਿਰ ਆ, ਕੋਈ ਪੀਸੀਆਰ ਵਾਲੀ ਕੋਈ ਟੀਮ ਆਈ ਹੋਵੇ ਜਾਂ ਕੋਈ ਪੁਲਿਸ ਦਾ ਕੋਈ ਬੰਦਾ ਉੱਥੇ ਪਹੁੰਚਿਆ ਹੋਵੇ ਮੌਕੇ
ਆਏ ਸੀਗੇ 3 ਘੰਟੇ ਬਾਅਦ।
ਗੁੰਡਾਗਰਦੀ ਦਾ ਰਾਜ ਹੈ ਜੀ, ਗੁੰਡਾਗਰਦੀ ਦਾ ਰਾਜ ਹੈ ਜੀ। ਗੁੰਡਾਗਰਦੀ 'ਚ ਕੋਈ ਪ੍ਰਸ਼ਾਸਨ ਵੀ ਨਹੀਂ ਆਂਦਾ ਜੀ, ਕੋਈ ਨਹੀਂ ਆਂਦਾ ਜੀ। ਜੇ ਅਸੀਂ ਉਹੀ ਵੀਆਈਪੀ ਹੁੰਦੇ ਹਾਂ ਜੀ, ਅਸੀਂ ਵੀ ਕਾਰਾਂ ਲੈ ਕੇ ਆਂਦੇ ਨੇ ਜੀ, ਹੁਣੇ ਤੱਕ ਸੁਣਵਾਈ ਸਾਡੀ ਹੋ ਜਾਣੀ ਸੀਗੀ। ਅਸੀਂ ਗਰੀਬ ਬੰਦੇ ਆ ਜੀ, ਬਾਹਰ ਖੜੇ ਹੋਏ ਆ 4-5 ਘੰਟੇ। ਅਸੀਂ ਫਕੀਰ ਬੰਦੇ ਆ ਜੀ ਇੱਦਾਂ ਦੇ, ਜਿਹੜੀ ਸਾਡੀ ਸੁਣਵਾਈ ਨਹੀਂ ਹੋ ਰਹੀ ਹੈ ਜੀ।
ਸੋ ਇਹ ਤਾਂ ਪੰਜਾਬ ਦੇ ਵਿੱਚ ਜੋ ਮੰਜ਼ਰ ਆ ਲਾਅ ਐਂਡ ਆਰਡਰ ਦਾ, ਜਿੱਥੇ ਕਿ ਇੱਕ ਨੌਜਵਾਨ ਨੂੰ ਸ਼ਰੇਆਮ ਜੋ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਜੋ ਪਰਿਵਾਰਕ ਮੈਂਬਰ ਨੇ ਲਗਾਤਾਰ ਇੱਥੇ ਜੋ ਡਿਵੀਜ਼ਨ ਨੰਬਰ 6 ਇੱਥੇ ਖੜੇ ਨੇ, ਪੁਲਿਸ ਦਾ ਕੋਈ ਵੀ ਅਧਿਕਾਰੀ ਇੱਥੇ ਇਹਨਾਂ ਦੀ ਗੱਲ ਸੁਣਨ ਲਈ ਨਹੀਂ ਆਇਆ। ਪਰਿਵਾਰ ਦਾ ਰੋਸ ਹੈ ਕਿ ਅਗਰ ਕੋਈ ਹੋਰ ਉੱਚ ਅਧਿਕਾਰੀ ਹੁੰਦਾ, ਕੋਈ ਵੀਆਈਪੀ ਬੰਦਾ ਹੁੰਦਾ, ਤਾਂ ਹੁਣ ਤੱਕ ਪੂਰੇ ਲੁਧਿਆਣੇ ਦੇ ਵਿੱਚ ਇਸ ਗੱਲ ਦੀ ਚਰਚਾ ਹੋ ਜਾਣੀ ਸੀ ਤੇ ਪੁਲਿਸ ਦੇ ਵੱਡੇ ਵੱਡੇ ਅਫਸਰਾਂ ਨੇ ਇੱਥੇ ਮੌਕੇ ਤੇ ਪਹੁੰਚਣਾ ਸੀ, ਕਿਉਂਕਿ ਇਹ ਇਹਨਾਂ ਦਾ ਕਹਿਣਾ ਕਿ ਅਸੀਂ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ, ਇਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਜੇ ਤੱਕ ਵੀ ਜੋ ਥਾਣੇ ਦਾ SHO ਹੈ, ਇੱਥੇ ਡਿਵੀਜ਼ਨ ਦਾ SHO ਹੈ, ਇਸ ਵੱਲੋਂ ਵੀ ਕੋਈ ਇੱਥੇ ਇਹਨਾਂ ਤੱਕ ਪਹੁੰਚ ਨਹੀਂ ਕੀਤੀ ਗਈ। ਤੇ ਇਹ ਮਤਲਬ ਜੋ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜੋ ਇਸ ਤਰ੍ਹਾਂ ਦੀ ਸਥਿਤੀ ਹੈ ਕਿ ਲੋਕ ਪਰੇਸ਼ਾਨ ਨੇ, ਆਮ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ। ਮੈਂ ਗੁਰਦੀਪ ਸਿੰਘ ਸ਼ਾਹਪੁਰ, ਸੁਖਦੇਵ ਸਿੰਘ ਬਿਲਾਸਪੁਰ ਦੇ ਨਾਲ ਦਾ ਆਪਣਾ ਇੰਡੀਆ ਤੋਂ।
ਇੱਥੇ ਕੁਝ ਮੁੰਡਿਆਂ ਦੇ ਨਾਲ ਇਹਦਾ ਜੋ ਦੇਖਿਆ ਗਿਆ ਹੈ ਕਿ ਵੀ ਆਪਸ ਵਿੱਚ ਲੜਾਈ ਝਗੜਾ ਦਿਨ ਦੇ ਟਾਈਮ ਵੀ ਹੋਇਆ ਔਰ ਰਾਤ ਨੂੰ ਵੀ ਜੋ ਹੋਣ ਤੋਂ ਬਾਅਦ 'ਚ ਇਨਸੀਡੈਂਟ ਵਾਪਰ ਗਿਆ, ਉਹਦਾ ਮਰਡਰ ਕੀਤਾ ਗਿਆ।
ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਸੀਗੀ ਕੋਈ।
ਪਰਿਵਾਰ ਨੇ ਦੋਸ਼ ਲਾਏ ਨੇ, ਨਾਂ ਲਏ ਨੇ, ਉਹਨਾਂ ਦਾ ਕੋਈ ਕਾਰਵਾਈ ਕਰ ਰਹੇ ਹੋ ਤੁਸੀਂ? ਕੋਈ ਆਇਡੈਂਟੀਫਾਈ ਕੀਤੇ ਬੰਦੇ?
ਅਸੀਂ ਹਾਲੇ ਆਇਡੈਂਟੀਫਾਈ ਕਰ ਰਹੇ, ਇਨਵੈਸਟੀਗੇਸ਼ਨ ਕਰ ਰਹੇ ਹੈਗੇ। ਹਾਲੇ ਸਾਨੂੰ ਇਨਵੈਸਟੀਗੇਸ਼ਨ ਤੱਕ ਸਾਨੂੰ ਪਹੁੰਚਣ ਦਿਓ, ਜੋ ਫਰਦਰ ਅੱਗੇ ਹੋਏਗਾ ਤੁਹਾਡੇ ਧਿਆਨ 'ਚ ਲਿਆਂਦਾ ਜਾਏਗਾ ਸਰ, ਜੋ ਵੀ ਹੋਏਗਾ।
ਮੈਡਮ, ਦੇਖਿਆ ਨਹੀਂ ਗਿਆ ਕਿ ਇਹਦੇ 20 ਤੋਂ 25 ਬੰਦਿਆਂ ਤੇ ਨਾਲ ਜਿਹੜਾ ਇੱਕ ਵਿਅਕਤੀ ਤੇ ਹਮਲਾ ਕੀਤਾ ਗਿਆ?
ਨਹੀਂ, ਇਸ ਬਾਰੇ ਹਾਲੇ ਸਾਨੂੰ ਕੁਝ ਨਹੀਂ ਪਤਾ ਹੈਗਾ ਸਰ ਇਸ ਬਾਰੇ।
ਅੱਛਾ, ਹਲੇ ਕੋਈ ਸੀਸੀਟੀਵੀ ਵੀਡੀਓ ਸਾਹਮਣੇ ਨਹੀਂ ਆਈ?
ਨਹੀਂ, ਹਾਲੇ ਕੁਝ ਨਹੀਂ ਆਈ ਸੀਸੀਟੀਵੀ ਵੀਡੀਓ ਖੰਡਾਂ ਅਸੀਂ ਖੰਗਾਲ ਰਹੇ ਹਾਂ ਸਾਰੇ, ਜੋ ਬਣਦੀ ਕਾਰਵਾਈ ਕਰ ਰਹੇ ਅਸੀਂ।
ਅੱਛਾ ਜੀ ਮੈਡਮ, ਕਿਸ ਤਰ੍ਹਾਂ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ? ਠੀਕ ਠੀਕ।
ਠੀਕ ਹੈ ਜੀ।